ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗਾਂ ਵਿਕਾਊ ਆ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai ਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ?
ਮੋਹਣਾ ਜੀ।
ਸ਼ਹਿਰ?
ਤਪਾ ਮੰਡੀ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਬੈੜ ਦੀ ਜਾਣਕਾਰੀ ਬਾਈ ਆਪਣੀ ਦੀ।
ਇਹ ਜੀ ਦੂਜਾ ਸੂਆ ਜੀ।
ਹਾਂਜੀ।
ਇਹ ਜਮਾਂਦਰੂ ਦੁੱਲ ਹੈ ਜੀ।
ਹਾਂਜੀ।
ਇਹਦੇ ਥੱਲੇ 10 ਕਿਲੋ ਬੋਲਾ ਜੀ ਹੁਣ।
ਠੀਕ ਹੈ ਜੀ।
ਹਾਂਜੀ, 3 ਕੁ ਦਿਨਾਂ ਦੀ ਸੂਈ ਹੈ ਜੀ।
3 ਦਿਨਾਂ ਦੀ ਸੂਈ ਵੀ ਹੈ।
ਹਾਂਜੀ।
ਰੇਟ ਭਰਾ ਜਾਇਜ਼ ਆ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ ਜੀ। ਮੈਂਸ ਹੀ ਹੈ ਇਹ, ਗਾਂ ਨਹੀਂ ਹੈਗੀ।
ਠੀਕ ਹੈ। ਕਿਹੜੀ ਨਸਲ ਹੈ ਇਹ?
ਇਹ ਰਾਠੀ ਆ ਜੀ।
ਰਾਠੀ।
ਹਾਂਜੀ, ਬਾਕੀ ਸੀਲ ਠੰਡੀ।
ਹਾਂਜੀ।
ਹਾਂਜੀ, ਬਹੁਤ ਸੀਲ ਠੰਡੀ ਗਾਂ ਹੈ।
ਠੀਕ ਹੈ ਜੀ।
ਲੋ ਜੀ।
ਲਓ ਭਰਾ।
ਧਾਰਾਂ ਮਾਰ ਕੇ ਦਿਖਾ ਦਨੇ ਬਿਨਾਂ ਬੱਚੇ ਤੋਂ।
ਮਾਰ ਦੋ, ਮਾਰ ਦਿਓ। ਲਓ ਜੀ।
ਮੋਟੀ ਮੋਟੀ ਧਾਰ ਆ ਜੀ।
ਠੀਕ ਹੈ ਜੀ। ਥਣ ਵੀ ਬਹੁਤ ਸੋਹਣਾ ਲੱਗਿਆ। ਦੋ ਹੀ ਥਣ ਆ ਜੀ?
ਹਾਂਜੀ, ਜਮਾਂਦਰੂ ਹੀ ਹੈ ਜੀ।
ਜਮਾਂਦਰੂ, ਠੀਕ। ਚੈੱਕ ਕਰ ਸਕਦੇ ਹੋ, ਜਮਾਂਦਰੂ ਹੀ ਹੈ, ਥਣ ਦੂਜੇ ਛੋਟੇ ਹੈਗੇ।
ਬਾਕੀ ਬੱਚਾ ਦਿਖਾ ਦਿਓ ਜੀ।
ਠੀਕ ਹੈ। ਬੱਚਾ ਕੀ ਹੈ ਜੀ ਮਗਰ?
ਬੱਚਾ ਜੀ।
ਬੱਚਾ, ਠੀਕ ਹੈ ਜੀ। ਤੋਰ ਦੋ ਭਰਾ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਦੁੱਧ ਚਿੱਟਾ। ਠੀਕ ਹੈ ਜੀ। ਲਓ ਜੀ।
ਫੈਂਟ ਫੂੰਟ ਬਹੁਤ ਆਉਂਦੀ ਹੈ ਜੀ।
ਭਾਈ ਰੇਟ ਜਾਇਜ਼ ਹੀ ਹੋਊਗਾ?
ਰੇਟ ਜਮਾ ਜਾਇਜ਼ ਹੀ ਹੁੰਦਾ ਜੀ ਆਪਣਾ।
ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ।
ਬਾਕੀ ਸੀਲ ਠੰਡੀ ਦੇਖੋ ਜੀ।
ਠੀਕ ਹੈ ਜੀ।
ਬਿਨਾਂ ਬੱਚੇ ਤੋਂ ਚਾਹੇ ਇੱਥੇ ਬਹਿ ਜਾਓ, ਲੈ ਥੱਲੇ ਲੈ।
ਹਾਂਜੀ। ਠੀਕ ਹੈ।
ਕੋਈ ਇਹ ਚੱਕਰ ਹੀ ਨਹੀਂ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ।
ਇਹ ਜਿਹਾ ਤੋਹਫਾ ਹੀ ਹੈ ਜੀ, ਇਹ ਜਿਹੀਆਂ ਗਾਈਆਂ ਕਿਹੜਾ ਘਰ ਘਰ ਖੜੀਆਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਜੀ, ਦੁਬਾਰਾ ਫਿਰ ਚੈੱਕ ਕਰ ਸਕਦੇ ਹੋ। ਲਓ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਬਰਨਾਲਾ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.